ਕੌਣ ਬੱਚੇ ਆ ਜਿਹੜੇ ਅੱਜ ਕੱਲ੍ਹ ਵਿਆਹ ਕਰਵਾਉਣਾ ਚਾਹੁੰਦੇ ਆ? ਕਿਉਂਕਿ ਉਹਨਾਂ ਕੋਲ ਟਾਈਮ ਹੀ ਨਹੀਂ ਹੈ। ਅਗਰ ਗਲਤੀ ਨਾਲ ਮੈਰਿਜ ਵੀ ਹੋ ਜਾਂਦੀ ਹੈ ਔਰ ਅਗਰ ਗਲਤੀ ਦੇ ਨਾਲ ਉਹਨਾਂ ਦੇ ਬੇਬੀ ਵੀ ਹੋ ਜਾਂਦੇ ਆ, ਤਾਂ baby is the sufferer nowadays. ਤਾਂ ਉਹ ਬੱਚੇ ਦੀ ਸਾਈਕੋਲੋਜੀ ਕਿੱਦਾਂ ਦੀ ਹੋਏਗੀ? ਤੁਸੀਂ ਤੇ ਸੋਚੋ ਕਿ ਜਿਹਦੇ ਮਾਪੇ ਉਹਦੇ ਕੋਲ ਟਾਈਮ ਨਹੀਂ ਹੈ ਉਹਨਾਂ ਕੋਲ, ਔਰ ਉਹ ਗਲਤੀ ਦੇ ਨਾਲ ਆ ਵੀ ਗਿਆ ਔਰ ਉਹ ਮੇਡ ਉਹਨੂੰ ਪਾਲ ਰਹੀ ਹੈ, ਪੇਰੈਂਟਸ ਕੋਲ ਉਹਦੇ ਲਈ ਪਿਆਰ ਲਈ ਟਾਈਮ ਨਹੀਂ ਹੈ, ਪੇਰੈਂਟਸ ਨੂੰ ਉਹਨੂੰ ਪੁਚਕਾਰਨ ਦਾ ਟਾਈਮ ਨਹੀਂ ਹੈ, ਤਾਂ ਫਿਰ ਉਸ ਬੱਚੇ ਦੇ ਤੁਸੀਂ ਕੀ ਉਮੀਦ ਰੱਖਦੇ ਹੋ ਕਿ ਉਹ ਹੈਲਦੀ ਸੁਸਾਇਟੀ ਬਣਾਉਣਗੇ? ਨੋ, ਨੈਵਰ। ਇੱਥੇ ਤਾਂ ਗਵਰਨਮੈਂਟ ਨੂੰ ਮੈਂ ਤਾਂ ਬਹੁਤ, ਮੇਰੇ ਖਿਆਲ ਚਾਰ ਪੰਜ ਵੀਡੀਓਜ਼ ਮੈਂ ਬਣਾਏ ਆ ਜਿੱਥੇ ਮੈਂ ਇਹ ਕਹਿੰਦੀ ਆ ਕਿ ਤੁਸੀਂ 8 ਘੰਟੇ ਤੋਂ ਜ਼ਿਆਦਾ ਔਰ ਉਹਨਾਂ ਨੂੰ ਫੈਮਿਲੀ ਲਈ ਟਾਈਮ ਦਿਓ। ਅਗਰ ਇਹੀ ਕੰਮ ਰਿਹਾ ਤਾਂ ਫਿਰ ਹੌਲੀ ਹੌਲੀ ਲੋਕ ਆਈਸੋਲੇਟਿਡ ਹੋ ਜਾਣਗੇ। ਅੱਜ ਹੀ ਇੱਕ ਮੈਂ ਕਿਸੇ ਦੀ ਰੀਲ ਦੇਖ ਰਹੀ ਸੀ, ਹੀ ਵਾਸ ਸੇਇੰਗ ਕਿ ਲੜਕੀਆਂ ਵਿਆਹ ਨਹੀਂ ਕਰਨਾ ਚਾਹੁੰਦੀਆਂ 25 ਤੋਂ 40 ਸਾਲ ਦਾ। ਉਹਨਾਂ ਨੇ ਇੱਕ ਸਟੱਡੀ ਕੀਤੀ ਆ, ਉਹਦੇ 'ਚ ਉਹ ਕਹਿੰਦੇ ਆ ਕਿ ਲੜਕੀ ਵਿਆਹ ਨਹੀਂ ਕਰਨੇ, ਲੜਕੀਆਂ ਸਾਰੀਆਂ ਉਹ they want to be independent। ਇਹ ਫੈਸ਼ਨ ਆ ਗਿਆ। ਇਹ ਫੈਸ਼ਨ ਨਹੀਂ ਹੈ। ਉਹ ਜਾਂ ਤਾਂ ਕੰਮ ਕਰ ਸਕਦੀਆਂ, ਉਹ ਜਾਂ ਬੱਚੇ ਪਾਲ ਸਕਦੀਆਂ, ਜਾਂ ਉਹ ਫੈਮਿਲੀ ਦੇਖ ਸਕਦੀਆਂ। ਅਗਰ ਉਹਨਾਂ ਨੇ ਡਿਊਟੀ ਕਰਨੀ ਹੈ ਤਾਂ ਉਹ ਬੱਚੇ ਨੂੰ ਕਿੱਦਾਂ ਦੇਖ ਲੈਣਗੀਆਂ ਨਾ ਉਹ? ਮਤਲਬ ਇਹ ਤਾਂ ਅਗਰ ਤੁਸੀਂ ਹੈਲਦੀ ਸੁਸਾਇਟੀ ਅਗਰ ਚਾਹੀਦੀ ਹੈ ਨਾ ਸਾਨੂੰ, ਤਾਂ ਲੇਡੀ ਨੂੰ ਲੇਡੀ ਹੀ ਰਹਿਣ ਦਿੱਤਾ ਜਾਵੇ ਤਾਂ ਮੈਂ ਕਹਿੰਦੀ ਹਾਂ ਜ਼ਿਆਦਾ ਬੈਟਰ ਹੈ। ਉਹਨੇ ਬੱਚੇ ਨੂੰ ਅਫੈਕਸ਼ਨ ਦੇਣੀ ਹੈ, ਉਹਨੇ ਬੱਚੇ ਨੂੰ ਸਨੇਹ ਦੇਣਾ। ਜਿਹੜੀ ਲੇਡੀ ਉੱਥੋਂ ਕਲਪ ਕੇ ਆਊਗੀ, ਉਹ ਬੱਚੇ ਨੂੰ ਸਨੇਹ ਨਹੀਂ ਦੇ ਪਾਏਗੀ, and it is very bitter truth of today's society, ਜੋ ਮੈਂ ਇਹ ਸੋਚਦੀ ਹਾਂ ਕਿ ਭਾਈ ਇਹ ਆਉਣ ਵਾਲੇ ਬੱਚਿਆਂ ਦੇ, ਮੈਂ ਤਾਂ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਆ, ਤਾਂ ਫਿਰ ਬੈਟਰ ਹੈ ਕਿ ਠੀਕ ਹੈ, ਜੋ ਬੱਚੇ ਕਹਿ ਰਹੇ ਆ ਨਾ ਕਿ ਅਸੀਂ ਅੱਗੇ ਕਿਸੇ ਹੋਰ ਆਤਮਾ ਨੂੰ ਨਹੀਂ ਕਲਪਾਣਾ, ਤਾਂ ਬਿਲਕੁਲ ਸਹੀ ਹੈ। ਬਟ ਉਹ ਦੇਖੋ ਫਿਰ ਕਿੱਦਾਂ ਦੇ ਆ। ਹੁਣ ਉੱਥੇ ਚਾਈਨਾ 'ਚ ਮੈਂ ਦੇਖ ਰਹੀ ਹਾਂ ਕਿ ਹੁਣ ਉਹਨਾਂ ਨੂੰ ਜਾਪਾਨ 'ਚ ਉਹਨਾਂ ਨੂੰ ਛੁੱਟੀ ਦੇ ਰਿਹਾ ਕਿ ਹਾਂ, ਇਹ ਬੱਚੇ ਪੈਦਾ ਕਰੋ। ਇੱਦਾਂ ਇਹ ਮਸ਼ੀਨ ਥੋੜ੍ਹੀ ਬਣਾ ਲਓਗੇ ਤੁਸੀਂ ਨਾ ਹਿਊਮਨ ਬੀਇੰਗਸ ਨੂੰ ਕਿ ਜਦੋਂ ਤੁਹਾਨੂੰ ਲੱਗੇਗਾ ਕੰਟਰੋਲ ਕਰ ਲਓ ਆਪਣੀ, ਤੁਸੀਂ ਪੋਪੂਲੇਸ਼ਨ ਕੰਟਰੋਲ ਕਰੋ, ਜਦੋਂ ਤੁਸੀਂ ਕਹੋਗੇ ਜੀ ਲੱਗ ਜਾਓ। ਐਦਾਂ ਥੋੜ੍ਹੀ ਹੁੰਦਾ ਹੈ ਨਾ। ਬੱਚੇ ਇਹ ਥੋੜ੍ਹੀ ਹੈ ਕਿ ਮਸ਼ੀਨ ਪੈਦਾ ਕਰ ਰਹੀ ਹੈ। ਤੁਹਾਡੀ ਸਾਈਕੋਲੋਜੀ, ਤੁਹਾਡੀ ਫਿਜ਼ੀਕਲ ਹੈਲਥ ਵੀ ਉਸ ਦੇ ਲਈ ਕੰਪੈਟੀਬਲ ਹੋਣੀ ਚਾਹੀਦੀ ਹੈ ਨਾ। ਮਤਲਬ ਇਹ ਤਾਂ ਫਿਰ ਇੱਥੇ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਆਈ ਆਲਵੇਜ਼ ਟਾਕ ਅਬਾਊਟ ਕਿ ਕਸਟਮਾਈਜੇਸ਼ਨ ਆਫ ਬੇਬੀ। ਅਗਰ ਮੇਰੀ ਇੱਛਾ ਹੋਊਗੀ ਕਿ ਮੈਂ ਹੈਲਦੀ ਬੱਚਾ ਪੈਦਾ ਕਰਾਂ, ਤਾਂ ਉਹਦੇ ਲਈ ਮੈਨੂੰ ਟਾਈਮ ਵੀ ਤਾਂ ਚਾਹੀਦਾ ਨਾ। I always talk about Good News movie. Good News movie ਚ ਦੋ ਐਗਜ਼ਾਮਪਲ ਦਿਖਾਈਆਂ। ਇੱਕ ਬੰਦਾ ਇੰਨਾ ਪੋਜ਼ਿਟਿਵ ਹੋ ਕੇ ਬੇਬੀ ਕਰਦਾ ਹੈ, ਦਿਲਜੀਤ ਦੋਸਾਂਝ ਤੋਂ ਦਿਖਾਇਆ। ਦੂਸਰਾ ਅਕਸ਼ੇ ਕੁਮਾਰ ਦਿਖਾਇਆ ਜੋ ਅਨਮਨੇ ਮਨ ਦੇ ਨਾਲ ਬੱਚਾ ਪੈਦਾ ਕਰਦਾ ਹੈ ਨਾ, ਉਹਦਾ ਬੱਚਾ ਪ੍ਰੀਮੈਚੁਰ ਹੁੰਦਾ, ਮਸਾਂ ਬਚਦੀ ਆ ਉਹਦੀ ਬੇਟੀ। ਮਤਲਬ ਇਹ ਸੁਸਾਇਟੀ ਅਗਰ ਇਹ ਲੋਕ ਸਮਝਣਾ ਚਾਹੁੰਦੇ ਆ, ਤੁਸੀਂ ਬਣਾਈ ਜਾਓ, ਮਸ਼ੀਨਾਂ ਬਣਾਈ ਜਾਓਗੇ, ਤੁਸੀਂ ਬੰਦੇ ਵੀ ਮਸ਼ੀਨਾਂ ਬਣਾਈ ਜਾਓਗੇ। ਅਗਰ 12 ਘੰਟੇ ਕੰਮ ਕਰਵਾਓਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਮੈਂ ਇਹ ਲਿਖ ਕੇ ਦੇ ਰਹੀ ਹਾਂ ਕਿ 5 ਸਾਲ ਤੋਂ ਉੱਪਰ ਇਹ ਸੁਸਾਇਟੀ ਨਹੀਂ ਚੱਲੇਗੀ, because everyone is going to be mentally upset.
12 ਘੰਟੇ ਅਗਰ ਤੁਸੀਂ ਕੰਮ ਕਰਦੇ ਹੋ, that to ਅੱਜ ਕੱਲ੍ਹ ਆਪਾਂ ਜਿਹੜੀ ਇਲੈਕਟ੍ਰੋਨਿਕ ਮੀਡੀਆ ਤੇ ਕੰਮ ਕਰਦੇ ਆ, ਇਹ ਜਿਹੜੀਆਂ ਰੇਡੀਏਸ਼ਨ ਹੈ, they are so much harmful. ਤੁਹਾਨੂੰ ਅੱਧੀਆਂ ਚੀਜ਼ਾਂ ਨਹੀਂ ਦੱਸੀਆਂ ਜਾਂਦੀਆਂ। ਇਹ ਤੁਹਾਡੀ ਐਨਰਜੀ ਡਰੇਨ ਕਰਦੇ ਆ ਔਰ ਤੁਸੀਂ ਹੌਲੀ ਹੌਲੀ ਦੇਖੋਗੇ ਹਰ ਬੰਦਾ, ਹਾਲੇ ਹੀ ਤੁਸੀਂ ਸੈਲਫਿਸ਼ ਹੁੰਦੇ ਜਾਂਦੇ ਹੋ। ਅਗਰ ਹੋਰ ਥੋੜੇ ਜਿਹੇ ਟਾਈਮ, ਅਗਰ 8 ਦੀ ਜਗ੍ਹਾ 12 ਘੰਟੇ ਕਰਤੇ ਤਾਂ ਹੋਰ ਸੈਲਫਿਸ਼ ਹੋ ਜਾਣਾ and every house will witness a mentally upset person, I can give you in writing. ਇੰਨਾ ਜ਼ਿਆਦਾ ਬੁਰਾ ਹਾਲ ਹੋਣ ਵਾਲਾ ਹੈ ਅਗਰ ਇਹ ਲਾਗੂ ਹੁੰਦੇ ਆ ਤਾਂ। ਮੈਂ ਤਾਂ ਇਹ ਕਹਿੰਦੀ ਹਾਂ, ਬਟ ਪ੍ਰੋਬਲਮ ਇਹ ਹੈ, ਅਗਰ ਕਿਸੇ ਨੂੰ ਕਹੋ ਕਿ ਤੁਸੀਂ ਐਜੀਟੇਟ ਕਰੋ, ਤੁਸੀਂ ਕਹੋ ਕਿ ਵੀ ਅਸੀਂ ਨਹੀਂ ਇੰਨਾ ਕੰਮ ਕਰਨਾ, ਪਰ ਉਹ ਕਹਿੰਦੇ ਕਿ ਸਾਨੂੰ ਰਿਪਲੇਸ ਕਰਨ ਲਈ ਹੋਰ ਲੋਕ ਬੈਠੇ ਆ। ਹੁਣ ਰੋਟੀ ਤਾਂ ਸਾਰਿਆਂ ਨੇ ਹੀ ਖਾਣੀ ਹੈ ਨਾ। ਅਬ ਤੁਸੀਂ ਇਹ ਵੀ ਆਪਸ਼ਨ ਨਹੀਂ ਲੈ ਸਕਦੇ ਵੀ ਮੈਂ ਕੰਮ ਛੱਡ ਕੇ ਘਰ ਬੈਠ ਜਾਣਾ, ਮੈਂ ਕਿਤੇ ਹੋਰ ਕੰਮ ਕਰ ਲੂੰਗਾ। ਮਸਾਂ ਜੌਬ ਮਿਲਦੀ ਹੈ, ਤਾਂ ਲੋਕਾਂ ਲਈ ਤੁਸੀਂ ਮਤਲਬ ਜੀਣ ਦਾ ਕੋਈ ਰਸਤਾ ਨਹੀਂ ਛੱਡ ਰਹੇ। ਇਹ ਤੇ ਗਵਰਨਮੈਂਟ ਨੂੰ ਇਸ ਉੱਪਰ ਬਹੁਤ ਜ਼ਿਆਦਾ, ਮੇਰੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਕੰਮ ਕਰਨਾ ਚਾਹੀਦਾ ਇਸ ਵੱਲ ਕਿ ਤੁਸੀਂ ਸਿਰਫ ਮਸ਼ੀਨਾਂ ਬਣਾਉਣੀਆਂ ਕਿ ਹੈਲਦੀ ਸੁਸਾਇਟੀ ਬਣਾਉਣੀ ਹੈ। ਕਿਉਂਕਿ ਪਹਿਲੇ ਹੁੰਦਾ ਸੀ ਕਿ ਆ ਕੇ ਨਹੀਂ ਕੰਮ ਕਰਨਾ ਪੈਂਦਾ ਸੀ। ਹੁਣ ਤਾਂ ਮੈਂ ਦੇਖਦੀ ਹਾਂ, ਚਾਹੇ ਬੈਂਕ EMPLOYEE ਹੈ, ਚਾਹੇ ਸਕੂਲ ਟੀਚਰ ਹੈ, ਚਾਹੇ ਕੋਈ ਵੀ EMPLOYEE ਹੈ, ਬਿਊਰੋਕਰੇਟਸ ਹੈ, ਕੋਈ ਵੀ ਹੈ, ਆ ਕੇ ਵੀ ਫੋਨ ਚੱਲਦੇ ਆ ਸਾਰਿਆਂ ਦੇ। ਰਾਤ ਨੂੰ 12 ਵਜੇ ਵੀ ਫੋਨ ਆ ਜਾਏਗਾ ਤਾਂ ਉਹਨਾਂ ਨੇ ਆਨਸਰ ਦੇਣਾ, ਰਾਤ ਨੂੰ 8 ਵਜੇ ਆ ਜਾਏਗਾ ਤਦ। ਪਹਿਲੇ ਸਿਰਫ ਇੱਕ ਲੈਂਡਲਾਈਨ ਹੁੰਦਾ ਸੀਗਾ ਕਿ ਕੋਈ ਐਮਰਜੈਂਸੀ ਹੈ ਤਾਂ ਤੁਹਾਨੂੰ ਬੁਲਾਇਆ ਜਾਂਦਾ ਸੀ। ਹੁਣ ਤਾਂ ਅਗਰ ਤੁਹਾਨੂੰ 10 ਵਜੇ ਵੀ ਕੰਮ ਦਿੱਤਾ ਜਾਂਦਾ, ਤੁਹਾਨੂੰ ਨਾਲ ਹੀ ਕਿਹਾ ਜਾਂਦਾ 12 ਵਜੇ ਤੱਕ ਕੰਪਲੀਟ ਕਰਕੇ ਦਿਓ। ਆਪਣੀ ਫੈਮਿਲੀ ਲਾਈਫ ਲੋਕਾਂ ਦੀ ਹੈ ਨਹੀਂ, ਵਿਚ ਇਜ਼ ਮੈਂ ਕਹੂੰਗੀ dark side of the society, that is totally dark. ਔਰ ਅਗਰ ਇਦਾਂ ਦਾ ਰਹਿੰਦਾ ਤਾਂ ਬਹੁਤ ਬੁਰਾ, ਮਤਲਬ ਸੁਸਾਇਟੀ ਹੋਰ ਬਿਮਾਰ ਹੁੰਦੀ ਜਾਏਗੀ। ਹਲੇ ਹੀ ਹਸਪੀਟਲ 'ਚ ਜਗ੍ਹਾ ਨਹੀਂ ਹੈ ਐਂਡ ਮਤਲਬ ਅਸੀਂ ਪੂਰੀ ਸੁਸਾਇਟੀ ਬਿਮਾਰ ਕਰਾਂਗੇ ਇਸ ਹਿਸਾਬ ਨਾਲ।